K.F.C ਆਉਣਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਚੈਨਲ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਤੇ ਜੁੜੇ ਰਹੋ ਸਾਡੇ ਨਾਲ, ਵੇਖੋ ਸਾਡਾ ਵਲੌਗ। Thank you.
ਮੰਮਾ ਜੀ, ਅੱਜ ਨਾ ਕਿਤੇ ਖਾਣ ਲਈ ਜਾਣਾ ਯਾਰ, ਬੜਾ ਜੀ ਕਰਦਾ। ਵੇਖ ਲਓ, ਕਿਤੋਂ ਵੀ ਯਾਰ ਗਏ ਨਹੀਂ ਆ ਕਿਤੇ, ਅੱਜ ਕਿਤੇ ਨਾ ਕਿਤੇ ਖਾਣ ਲਈ ਜਾਣਾ ਯਾਰ।
ਖਵਾ ਲਿਆਓ ਅੱਜ।
ਖਵਾ ਲਿਆਓ ਯਾਰ।
ਪਹਿਲਾਂ ਆਪਣੀ ਪ੍ਰੈਕਟਿਸ ਕਰ ਲਓ, ਨਾਲੇ ਪੜ੍ਹਾਈ ਕਰ ਲਓ ਤੇ ਫਿਰ ਵੇਖਦੇ ਹਾਂ, ਸ਼ਾਮ ਨੂੰ ਜਾਂਦੇ ਹਾਂ।
ਹਾਂ, ਖਵਾ ਲਿਆਇਓ ਫਿਰ।
ਠੀਕ ਆ।
ਕਿਤੇ ਜਾਣਾ ਅੱਜ, ਠੀਕ ਆ ਨਾ?
ਠੀਕ ਆ, ਸ਼ਾਮ ਨੂੰ ਵੇਖਦੇ ਆ। ਓਕੇ। ਪਹਿਲਾਂ ਮੇਰੇ ਬੇਟੇ ਦੇ ਨਾ ਬੂਟ ਸਕੂਲ ਵਾਲੇ ਟੁੱਟ ਚੁੱਕੇ ਸੀ ਤੇ ਇਦਾਂ ਹੀ ਵਿਚਾਰਾ ਸਕੂਲ ਪਾ ਕੇ ਜਾਂਦਾ ਸੀ। ਆ ਵੇਖੋ ਟੁੱਟੇ ਹੋਏ, ਤੇ ਅਸੀਂ ਐਮਾਜ਼ੋਨ ਤੋਂ ਮੰਗਾਏ ਆ ਤੇ ਨੋਰਮਲ ਜਿਹੀ ਰੇਂਜ ਦੇ ਮੰਗਾਏ ਆ ਤੇ ਦੇਖਦੇ ਆ ਪਾਰਸਲ ਸਾਡੇ ਕੋਲ ਪਹੁੰਚ ਚੁੱਕਾ ਆ। ਪਾਰਸਲ ਆ ਚੁੱਕਾ ਆ ਤੇ ਦੇਖਦੇ ਆ ਕਿਹੋ ਜਿਹਾ ਹੈ। ਪਾਰਸਲ ਖੋਲਦਾ ਪਿਆ ਬੇਟਾ ਤੇ ਦੇਖਦੇ ਆ ਕਿੱਦਾਂ ਦੇ ਆਏ ਆ। ਨੀਲਾ ਵੀ ਦਿਖਾ। ਵਾਓ, ਬੜੇ ਸੋਹਣੇ ਆ ਤੇ ਬਹੁਤ ਵਧੀਆ ਵਧੀਆ ਕੁਆਲਿਟੀ। ਹੌਲੇ ਵੇੜਦੇ ਆ ਨੀਲਾ।
ਹਾਂਜੀ।
ਵਧੀਆ ਲੱਗੇ?
ਹਾਂਜੀ।
ਪਾ ਕੇ ਵੇਖੋ ਫਿਰ।
ਪਾ ਲੈਨੇ ਆ ਦੀ।
ਸਾਰੇ ਰੈਡੀ ਹੋ ਚੁੱਕੇ ਆ ਤੇ ਚੱਲੇ ਆ ਕੁਝ ਖਾਣ ਲਈ। ਨਾਲ ਬੱਚੇ ਚੱਲੇ ਆ, ਕਹਿੰਦੇ ਸੀ ਕੁਝ ਖਾਣਾ ਆ ਤੇ ਚੱਲੇ ਫਿਰ ਅਸੀਂ ਖਾਣ ਲਈ।
ਕਿੱਥੇ ਕੁ ਜਾਣਾ ਮੰਮਾ ਜੀ?
ਬਸ ਆ ਲਾਗੇ ਹੀ ਦੁਕਾਨ, ਉੱਥੇ ਚੱਲਦੇ ਆ। ਚੱਲੀ ਬਸ ਵੀ ਖਾ ਲਓ ਫਿਰ ਕੁਛ।
ਇੱਥੋਂ ਆਣਾ?
ਇੱਥੋਂ ਖਾਣਾ? ਹਾਂ, ਤੁਸੀਂ ਖਾ ਲੈਣਾ।
ਇੱਥੋਂ ਨਹੀਂ ਖਾਣਾ ਯਾਰ, ਇੱਥੋਂ ਨਹੀਂ ਖਾਣਾ,
ਨਹੀਂ ਨਹੀਂ, ਇੱਥੋਂ ਨਹੀਂ ਖਾਣਾ।
ਫਿਰ
ਇੱਥੋਂ ਮਾੜੇ ਹੋਣੇ।
ਕਿੱਥੇ ਆਉਣਾ?
ਅੱਗੇ ਇੱਕ ਹੋਰ ਦੁਕਾਨ ਹੋਣੀ, ਫਿਰ ਉੱਥੇ ਚੱਲਦੇ ਆ।
ਚਲੋ।
ਇੱਥੋਂ ਵੀ ਇੰਨਾ ਬਰਗਰ ਖਾਦੇ, ਹੁਣ ਅੱਗੇ ਚੱਲਦੇ ਆ। ਬਸ ਹੁਣ।
ਤੇ ਹੁਣ ਹਾਈਵੇ ਆ ਗਿਆ ਵਾ ਤੇ ਹੁਣ ਅਸੀਂ ਪਹੁੰਚ ਚੱਲੇ ਆ ਇੱਥੇ ਜਿੱਥੇ ਮੰਮਾ ਕਹਿੰਦੇ ਸੀ ਜਾਣਾ ਵਾ। ਹੁਣ ਪਤਾ ਨੀ ਕਿੱਥੇ ਕਹਿੰਦੇ ਆ ਤੇ ਚੱਲਦੇ ਆ, ਤੁਹਾਨੂੰ ਫਿਰ ਦੱਸਦੇ ਆ ਕਿੱਥੇ ਜਾਣਾ।
K.F.C ਆਉਣਾ ਸੀ।
ਹਾਂ, K.F.C ਤੁਹਾਨੂੰ ਲੈ ਕੇ ਆਉਣਾ ਸੀ।
ਚੱਲੀਏ ਫਿਰ।
ਹਾਂ ਚਲੋ। ਬਣਿਆ ਹੋਇਆ K.F.C, burger king ਤੇ ਬਾਕੀ ਹਲੇ ਬਣਦਾ ਪਿਆ ਆ ਤੇ ਬਿਲਕੁਲ ਹਾਈਵੇ ਦੇ ਉੱਪਰ ਬਣਿਆ ਹੋਇਆ ਤੇ ਬਹੁਤ ਹੀ ਸੁੰਦਰ, ਬਹੁਤ ਹੀ ਵਧੀਆ। KFC ਨਹੀਂ ਆਉਣ ਡਿਆ।
ਗਾਇਸ, ਹੁਣ ਪਹੁੰਚ ਚੁੱਕੇ ਆ ਅਸੀਂ K.F.C ਤੇ ਮੰਮਾ ਨੇ ਸਾਨੂੰ ਦੱਸਿਆ ਹੀ ਨਹੀਂ ਸੀ ਵੀ K.F.C ਜਾਣਾ ਵਾ ਤੇ ਚਲੋ ਚੱਲਦੇ ਹਾਂ ਹੁਣ ਅੰਦਰ।
ਚਲੋ ਸਾਡੇ ਨਾਲ K.F.C।
Side ਹੋ ਜਿਓ।
ਅਸੀਂ K.F.C ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਵਿਖਾਉਂਦੇ ਹਾਂ ਕਿਹੋ ਜਿਹਾ ਬਣਿਆ ਆ। ਤੇ ਆਰਡਰ ਕਰਤਾ ਹੈ, ਵੇਟ ਕਰਦੇ ਪਏ ਹਾਂ ਤੇ ਕਾਫੀ ਖੂਬਸੂਰਤ ਬਣਿਆ ਹੋਇਆ K.F.C।
ਉਧਰ ਨਹੀਂ, ਉਧਰ ਨਹੀਂ, ਉਧਰ ਨਹੀਂ, ਉਧਰ ਨਹੀਂ।
ਸੋ ਦੋਸਤੋ, ਆ ਗਿਆ ਆਰਡਰ ਸਾਡਾ ਤੇ ਬੱਚੇ ਲੱਗੇ ਖਾਣ। ਖਾਂਦੇ ਪਏ ਬੱਚੇ। ਕਿੱਦਾਂ ਦਾ ਨੀਲਾ? ਓਏ ਦੱਸ ਨੀਲਾ, ਕਿੱਦਾਂ ਟੇਸਟੀ ਆ? ਬੋਲਦੇ ਕੁਛ।
ਤੇ ਗਾਇਜ਼, ਹੁਣ ਮੰਮਾ ਨਾਲ ਬਾਹਰ ਆ ਚੁੱਕੇ ਆ। ਬਹੁਤ ਹੀ ਸਵਾਦ ਚਿਕਨ ਹੀ ਆ, ਵੇਖ ਲਓ K.F.C, ਬੜਾ ਹੀ ਵਧੀਆ ਬਣਿਆ। ਚਲੋ ਚੱਲਦੇ ਆ। ਤੇ ਗਾਇਜ਼, ਹੁਣ ਨਾ ਅਸੀਂ ਸਾਰਾ ਕੁਝ ਖਾ ਆਏ ਆ ਤੇ ਹੁਣ ਸਾਰਾ ਕੁਝ ਮਤਲਬ ਅਸੀਂ K.F.C ਘੁੰਮ ਆਏ, ਬਹੁਤ ਹੀ ਵਧੀਆ ਬਣਿਆ ਸੀ। ਅਸੀਂ ਵੇਖਿਆ ਵਾ, ਬਹੁਤ ਹੀ ਟੇਸਟੀ ਚਿਕਨ ਹੁੰਦਾ ਵਾ ਤੇ ਅਸੀਂ ਕੋਲਡ ਡਰਿੰਕ ਵੀ ਪੀਤੀ।
ਬਹੁਤ ਹੀ ਟੇਸਟੀ ਚਿਕਨ।
ਤੇ ਹੁਣ ਚਲੋ ਚੱਲਦੇ ਆ, ਘਰੇ ਮਿਲਦੇ ਆ।
ਸਾਡੇ ਚੈਨਲ ਨੂੰ
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਲਾਈਕ ਕਰੋ।
ਤੇ ਚਲੋ ਚਲਤੇ हैं, ਚਲੋ।
ਸ਼ਾਮ ਦਾ ਟਾਈਮ ਹੋ ਚੁੱਕਿਆ ਆ ਤੇ ਸਾਡੇ ਘਰ ਦੇ ਲਾਗੇ ਹੀ ਆ ਛੋਟੇ ਛੋਟੇ ਵੇਖੋ ਲੀਲੀ ਬੱਚੇ ਤੇ ਉਹਨਾਂ ਦੀ ਮੰਮਾ ਉਹਨਾਂ ਨੂੰ ਖਾਣਾ ਦੇਣ ਆਉਂਦੀ ਹੋਈ। ਤੇ ਆਹ ਵੇਖੋ, ਸ਼ਾਮ ਦੇ ਟਾਈਮ ਆ ਕੇ ਤੇ ਨਹਾਉਂਦੇ ਪਏ ਆ, ਨਾਲੇ ਬਾਈਕ ਧੋਂਦੇ ਪਏ ਆ ਤੇ ਨਾਲੇ ਬੂਟਿਆਂ ਨੂੰ ਪਾਣੀ ਲਾਉਂਦੇ ਪਏ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਚੰਗੀ ਲੱਗਦੀ ਆ ਤੇ ਸ਼ੇਅਰ ਕਰੋ। ਮਿਲਦੇ ਆ ਕਿਸੇ ਹੋਰ ਵਲੌਗ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।